ਵੀਡੀਓ ਬਣੀ ਜਾਂਦੀ ਜੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆ ਆ ਗਏ ਜੀ ਸ਼ੰਕਰ ਕੈਮਰਿਕ ਦੇ ਸੂਟ, ਬਹੁਤ ਵਧੀਆ ਕੈਮਰਿਕ ਹੈਗੀ ਆ ਇਹ, ਸ਼ੰਕਰ ਦੀ ਹੈ ਜੀ, ਸ਼ੰਕਰ ਦੀ ਕੈਮਰਿਕ ਕਾਟਨ, ਬਹੁਤ ਵਧੀਆ, ਨਾ ਫਿੱਟੇ ਨਾ ਕਰੇ। ਆ ਇਹਦਾ ਪਰਪਲ ਕਲਰ ਹੈ ਜੀ, ਪਹਿਲਾ ਕਲਰ ਹੈ। ਦੀਪੂ ਸੋਹਣਾ ਨਹੀਂ, ਮੈਂ ਮੈਂ ਵੀ ਥੱਕੀ ਪਈ ਹਾਂ।
ਰੇਟ ਦੋ ਦਿਨ ਹੋ ਗਏ ਧਿਆਨ ਸੁੱਤਾ ਨਹੀਂ ਯਾਰ।
ਕਿਵੇਂ?
ਮੈਂ ਦੋ ਦਿਨ ਹੋ ਗਏ ਸੁੱਤੇ ਨਹੀਂ ਸਹੀ ਨਾਲ, ਅੱਜ ਵੀ ਕੰਮ।
ਇੱਕ ਪਿਓਰ ਕੈਮਰਿਕ ਦਾ ਸੂਟ ਹੈ ਜੀ, ਪੰਜ ਸੌ ਵੀਹ ਰੁਪਏ ਸੂਟ ਦਾ ਰੇਟ ਹੈ, ਸਿਰਫ ਪੰਜ ਸੌ ਰੁਪਏ ਦਾ, ਪਿਓਰ ਕਾਟਨ ਪਿਓਰ ਕੈਮਰਿਕ ਦਾ। ਸਾਡਾ ਪਤਾ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ। ਤੇ ਅਸੀਂ ਆਨਲਾਈਨ ਡਿਲੀਵਰੀ ਸਾਰੇ ਕਿਤੇ ਭੇਜਦੇ ਹਾਂ, ਸਾਡੀ ਕੈਸ਼ ਔਨ ਡਿਲੀਵਰੀ ਹੈ ਨਹੀਂ, ਸਾਨੂੰ ਗੂਗਲ ਪੇ ਹੀ ਕਰਨਾ ਪੈਂਦਾ ਜੀ।
ਤੇ ਇੱਕ ਪਲੀਜ਼ ਤੰਗ ਨਾ ਕਰਿਆ ਕਰਿਆ ਕਰਨ ਜੀ, ਕਿ ਪਹਿਲਾਂ ਕਹਿੰਦੇ ਸੀ ਪੇਮੈਂਟ ਕਰਾਂਗੇ, ਔਨਲਾਈਨ ਕਰਾਂਗੇ, ਬਾਅਦ 'ਚ ਸਾਰਾ ਕੁਛ ਕਰਾ ਕਰੂ ਕੇ ਬਾਅਦ 'ਚ ਕਹਿੰਦੇ ਕਿ ਅਸੀਂ ਕੈਸ਼ ਔਨ ਡਿਲੀਵਰੀ ਕਰਾਂਗੇ ਜੀ। ਇਹ ਕੰਮ ਨਾ ਕਰਿਆ ਕਰੋ।
ਹਾਂਜੀ, ਤੇ ਅਸੀਂ ਜਿਹਦੇ ਪਾਰ ਸਾਥੋਂ ਰਸੀਤਾਂ ਤੁਹਾਨੂੰ ਪੈਣ ਨਾ ਪੈਣ, ਪਰ ਜਿਹਦੇ ਅਸੀਂ ਪਾਰਸਲ ਲਾ ਤੇ ਉਹ ਆਪਣੇ ਤੁਹਾਡੇ ਕੋਲੇ ਪਹੁੰਚਣਗੇ ਜ਼ਰੂਰ। ਜਿਹਦਾ ਨਾ ਪਹੁੰਚਿਆ ਸਾਡੇ ਨਾਲ ਗੱਲ ਕਰਿਓ, ਕਿਉਂਕਿ ਵੀਰੇ ਅਸੀਂ ਦੋ ਦੋ ਢਾਈ ਢਾਈ ਸੌ ਪਾਰਸਲ ਲਾਉਣੇ ਆ, ਰੱਬ ਜਾਣਦਾ ਸਾਡਾ ਵੀ ਅਸੀਂ ਕਿਵੇਂ, ਸਾਥੋਂ ਟਾਈਮ 'ਤੇ ਖਾਣਾ ਨਹੀਂ ਪਕਾਇਆ ਜਾਂਦਾ ਆਪਦਾ, ਠੀਕ ਹੈ।
ਕਾ ਅੱਜ
ਜੇ ਬੰਦਾ ਰੱਖਦੇ ਆ ਕੋਈ ਤਾਂ ਸਾਡੇ ਪੱਲੇ ਕੁਛ ਨਹੀਂ ਪੈਂਦਾ। ਤੇ ਤੁਸੀਂ ਜਿਹੜੀਆਂ ਰਸੀਤਾਂ ਸਾਡੇ ਕੋਲੇ ਉਹ ਪੱਕੇ ਤੌਰ 'ਤੇ ਹੁੰਦੀਆਂ, ਜਿਹਦਾ ਪਾਰਸਲ ਨਾ ਪਹੁੰਚੇ ਸਾਡੇ ਨਾਲ ਕਨਫਰਮ ਕਰੋ, ਕਿਉਂਕਿ ਵੀਰੇ ਇੰਨੀਆਂ ਰਸੀਤਾਂ ਪਾਉਣੀਆਂ ਸਾਨੂੰ ਬਾਹਲੀਆਂ ਔਖੀਆਂ ਲੱਗਦੀਆਂ, ਅਸੀਂ ਦੋ ਹੀ ਜਣੇ ਹੈਗੇ ਤੇ ਜਦ ਦੇਖ ਰੇਖ ਮੈਨੂੰ ਕਰਨੀ ਪੈਂਦੀ ਹੈ।
ਅੱਜ ਮੈਨੂੰ ਸਹੀ ਪੂਰਾ ਘੰਟਾ ਲੱਗਿਆ ਪਾਰਸਲ ਬੁਕਿੰਗ ਕਰਾਉਣ 'ਤੇ। ਹੁਣ ਦੇਖ ਲਓ ਕਿੰਨੇ ਪਾਰਸਲ ਹੋਣਗੇ। ਸਹੀ ਮੇਰਾ ਘੰਟਾ ਫੁੱਟਿਆ ਅੱਜ।
ਸੱਤਰ ਸੱਤਰ ਅੱਸੀ ਅੱਸੀ ਪਾਰਸਲ ਦਿੰਦੇ ਹੁੰਦੇ ਆ ਵੀਰੇ, ਫਿਰ ਉਹਦੀਆਂ ਰਸੀਤਾਂ ਪਾਉਣੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ। ਉਹ ਪਹਿਲਾਂ ਵਾਲਾ ਪਰਪਲ ਕਲਰ ਸੀ, ਆਹ ਬੀ ਐਮ ਦੀ ਆ ਗਈ
ਮੂੰਗੀ ਕਲਰ ਕਿ ਕਿਹੜਾ?
ਮਹਿੰਦੀ।
ਮਹਿੰਦੀ।
ਹਾਂਜੀ, ਸਿਰਫ ਪੰਜ ਸੌ ਰੁਪਈਏ ਦਾ, ਪੰਜ ਸੌ ਵੀਹ ਰੁਪਏ ਦਾ ਪਿਓਰ ਕੋਟਨ ਸੂਟ, ਕਿਸੇ ਭੈਣ ਭਰਾ ਨੇ ਮੰਗਾਉਣਾ ਹੋਵੇ ਮੰਗਾ ਸਕਦੇ। ਇੱਕ ਸੂਟ ਦਾ ਪੈਂਹਠ ਰੁਪਈਏ ਚਾਰਜ ਪੈਂਦਾ ਜੀ। ਫਿਰ ਆ ਗਿਆ ਜੀ ਮਸਟਰਡ ਜਿਹਾ ਕਲਰ,
ਗਰਮੀ ਵਾਲਾ ਕੱਪੜਾ ਸਾਰਾ ਸੌਫਟ ਹੈ।
ਆਹ ਦੇਖੋ ਜੀ ਮਸਟਰਡ ਕਲਰ, ਪਿਓਰ ਕਾਟਨ, ਸ਼ੰਕਰ ਦੀ ਕਾਟਨ ਆ ਇਹ, ਨਹੀਂ ਸ਼ੰਕਰ ਦੀ ਕੈਮਰਿਕ ਆ ਜੀ। ਸਾਰੇ ਸੂਟਾਂ ਦਾ ਰੇਟ ਸੇਮ ਰਹੂਗਾ ਜੀ, ਪੰਜ ਸੌ ਵੀਹ ਰੁਪਏ। ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਮਹਿਰੂਨ ਜਾਂ ਤੇ ਰੈੱਡ ਜਿਹਾ ਲਾ ਲਓ। ਦਿਖਦਾ ਦੀਪੂ?
ਹਾਂਜੀ ਹਾਂਜੀ।
ਥੱਕੇ ਪਏ ਆ ਜੀ ਅੱਜ ਤਾਂ ਅਸੀਂ, ਕਾਲ 'ਚ ਵੀਡੀਓ ਬਣਾਵਾਂਗੇ, ਕਿਉਂਕਿ ਕਈ ਭੈਣ ਭਰਾ ਕਹਿੰਦੇ ਸੀ ਵੀ ਤੁਸੀਂ ਹੁਣ ਕੱਟ ਪੀਸ ਪਾਈ ਜਾਂਦੇ ਹੋ, ਸੂਟਾਂ ਦੀਆਂ ਵੀਡੀਓ ਕਿਉਂ ਨਹੀਂ ਪਾਉਂਦੇ। ਅਸੀਂ ਹੁਣ ਤੁਹਾਡੇ ਲਈ ਪਾਤੀਆਂ, ਹੁਣ ਦੇਖਣਾ ਜਾਂ ਨਾ ਦੇਖਣਾ ਤੁਹਾਡੀ
ਤਾਜ਼ੇ ਤਾਜ਼ੇ ਲੈ ਕੇ ਆਂਦਾ ਜੀ, ਸੱਚੀ ਗੱਲ ਦੱਸਦਾ, ਦੋ ਤਿੰਨ ਦਿਨ ਹੋ ਗਏ ਰਾਤ।
ਇੰਨੇ ਥੱਕੇ ਸੀ, ਫਿਰ ਵੀ ਅਸੀਂ ਪਾਰਸਲ ਮੰਗਵਾਇਆ, ਫਿਰ ਅਸੀਂ ਚੱਕ ਕੇ ਲਿਆਏ।
ਐਂ ਸਮਝ ਲਓ ਜੀ।
ਆਹ ਰੈੱਡ ਕਲਰ ਦਾ ਜੀ, ਵਿੱਚ ਐਵੇਂ ਜਿੱਕਰੀ ਡਾਟ ਬਣੇ ਹੋਏ ਆ ਜੀ।
ਇਹ ਰੈੱਡ ਕਲਰ ਦਾ, ਪਿਓਰ ਵੀ ਐਮ ਦਾ, ਇਹਦੀ ਫਿੱਟਣ ਫੁੱਟਣ ਦੀ ਕੋਈ ਕੰਪਲੇਂਟ ਨਹੀਂ। ਵੀ ਐਮ ਦੀ ਪਿਓਰ ਦੀ ਕੈਮਰਿਕ ਆ ਜੀ, ਪੰਜ ਸੌ ਵੀਹ ਰੁਪਏ ਦਾ ਸਿਰਫ ਪੰਜ ਮੀਟਰ।
ਸੱਚੀ ਗੱਲ ਦੱਸਾਂ ਜੀ, ਦੋ ਦਿਨ ਹੋ ਗਏ ਜੀ, ਰਾਤ ਨੂੰ ਇੱਕ ਇੱਕ ਦੋ ਦੋ ਵਜੇ ਪੈਂਦੇ ਹਾਂ ਅਤੇ ਸੁਬਾਹ
ਹਾਂ, ਅਸੀਂ ਰਾਤ ਨੂੰ ਸੌਂ ਕੇ ਨਹੀਂ ਦੇਖਿਆ। ਜੇ ਕਿਸੇ ਨੂੰ ਸਲਿੱਪਾਂ ਅਸੀਂ ਨਹੀਂ ਪਾਈਆਂ, ਇਹਦਾ ਮਤਲਬ ਇਹ ਨਹੀਂ ਵੀ ਤੁਹਾਡੇ ਪਾਰਸਲ ਲਾਤੇ। ਤੁਹਾਡੇ ਚਾਰ ਪੰਜ ਦਿਨਾਂ ਦੇ ਵਿੱਚ ਸੂਟ ਪਹੁੰਚ ਜੂ, ਸਾਡੀ ਜ਼ਿੰਮੇਵਾਰੀ ਹੈ। ਜਿਹਦਾ ਨਾ ਪਹੁੰਚੇ ਸਾਡੇ ਨਾਲ ਗੱਲ ਕਰਿਓ ਪਲੀਜ਼। ਇੰਨਾ ਕੁ ਸਬਰ ਕਰ ਲਿਆ ਕਰੋ ਵੀ ਅਸੀਂ ਠੱਗੀ ਚੋਰੀ ਨਹੀਂ ਕਰਦੇ। ਕੋਈ ਸਾਡੇ ਵਿੱਚ ਐ ਨਹੀਂ ਹੈਗਾ ਵੀ ਉੱਥੋਂ ਅਸੀਂ ਪੈਸੇ ਪਵਾ ਲਏ ਚੀਜ਼ ਨਾ ਆਊਗੀ। ਚੀਜ਼ ਸਾਡੀ ਹੰਡਰਡ ਪਰਸੈਂਟ ਆਊਗੀ। ਟਰੈਕਿੰਗ ਨੰਬਰ ਉਹ ਉਹ ਪਾਈ ਜਾਂਦੇ ਨੇ ਜਿਨ੍ਹਾਂ ਦੀਆਂ ਖਾਸੀਆਂ ਆਮਦਨਾਂ ਹੁੰਦੀਆਂ ਅਤੇ ਉਹ ਖਾਸੇ ਖਾਸੇ ਪੈਸੇ ਕੱਢਦੇ ਆ, ਉਹ ਉਹ ਬੰਦੇ ਰੱਖ ਲੈਂਦੇ ਆ। ਅਸੀਂ ਬਹੁਤ ਮਿਹਨਤ ਕਰਦੇ ਹਾਂ, ਥੋੜ੍ਹੀ ਕਮਾਈ ਕਰਦੇ ਹਾਂ, ਪਰ ਸਾਡਾ ਕੰਮ ਇੰਨਾ ਉੱਤ ਦੀ ਹੋ ਜਾਂਦਾ, ਤੁਸੀਂ ਯਕੀਨ ਮੰਨਿਓ, ਕਈ ਵਾਰੀ ਹੱਥੋਂ ਹੱਥ ਨੇ ਰੋਟੀ ਖਾਧੀ ਨਹੀਂ ਜਾਂਦੀ, ਅਸੀਂ ਇਕੱਲਾ ਦੁੱਧ ਪੀ ਕੇ ਪੈ ਜਾਂਦੇ ਹਾਂ। ਸੋ ਪਲੀਜ਼ ਸਾਡੀ ਮਜਬੂਰੀ ਸਮਝਿਆ ਕਰੋ। ਜਿਹਦਾ ਪਾਰਸਲ ਨਾ ਚਾਰ ਪੰਜ ਦਿਨਾਂ ਨੂੰ ਪਹੁੰਚਿਆ, ਸਾਨੂੰ ਫੋਨ ਕਰੋ ਵੀ ਸਾਡਾ ਪਹੁੰਚਿਆ ਨਹੀਂ। ਬਾਈ ਬਣ ਕੇ ਸਾਡੇ ਕੋਲ ਪਈਆਂ ਤੁਹਾਡੀਆਂ ਪਰਚੀਆਂ, ਉਹ ਪਈਆਂ ਜਿਹੜੀਆਂ ਲਿਸਟਾਂ, ਪਰ ਪਾਉਣ ਦਾ ਟਾਈਮ ਨਹੀਂ। ਇੰਨੇ ਥੱਕੇ ਆ, ਹੁਣ ਮੰਜੇ 'ਚ ਡਿੱਗਣਾ ਜਾ ਕੇ। ਰਾਤ ਦੇ ਗਿਆਰਾਂ ਵਜੇ ਪਏ ਆ।
ਅਤੇ ਸੁਬਾਹ ਵੀ ਛੇ ਸੱਤ ਵਜੇ ਦੇ ਉੱਠੇ ਹੋਏ ਹਾਂ।
ਆਹ ਦੇਖੋ ਜੀ, ਆਹ ਜੈਪੁਰੀ ਡਿਜ਼ਾਈਨ ਹੈ, ਜੈਪੁਰ
ਰਾਤ ਅਸੀਂ ਇਹ ਡੇਢ ਵਜੇ ਪਏ ਹਾਂ ਅਤੇ ਸੁਬਾਹ ਸੱਤ ਵਜੇ ਉੱਠ ਖੜ੍ਹੇ ਫਿਰ।
ਜੈਪੁਰੀ ਡਿਜ਼ਾਈਨ ਆ ਜੀ, ਪੰਜ ਸੌ ਵੀਹ ਰੁਪਏ ਦਾ ਇੱਕ ਸੂਟ ਆ ਤੇ ਪੈਂਹਠ ਰੁਪਈਏ ਇਹ ਡਾਕਖਾਨੇ 'ਚ ਲੱਗਣਗੇ ਇਹਦੇ। ਆਹ ਵੀ ਜੈਪੁਰੀ ਹੈ ਜੀ,
ਪੈਂਹਠ ਤਾਂ ਗਿਆ ਜੀ, ਇਹ ਵਧਣਗੇ ਇੱਕ ਅੱਧਾ ਕਿੱਲੋ ਦਾ।
ਇਹ ਅੱਧਾ ਕਿਲੋ ਤੋਂ ਵੱਧ ਜਾਂਦਾ ਜੀ ਸੂਟ, ਫਿਰ ਉਹ ਕਿਲੋ ਦੇ ਪੈਸੇ ਲੈਂਦੇ ਆ। ਇਹ ਜੈਪੁਰੀ ਸੂਟ ਹੈ, ਪਿਓਰ ਹੰਡਰਡ ਹੰਡਰਡ ਪਰਸੈਂਟ ਕਾਟਨ ਹੈ, ਬਹੁਤ ਵਧੀਆ ਕਾਟਨ ਹੈ, ਫਿੱਟਦੀ ਫੁੱਟਦੀ ਨਹੀਂ ਜੀ। ਤੇ ਤੁਹਾਨੂੰ
ਕਈ ਕਸਟਮਰ ਕਹਿੰਦੇ ਜੀ ਕਿ ਵੀਡੀਓ ਛੋਟੀ ਹੁੰਦੀ ਆ, ਵੀਡੀਓ ਛੋਟੀ ਤਾਂ ਹੁੰਦੀ ਜੇ ਜੇ ਆਪਣੇ ਕੋਲ ਵਰਾਇਟੀ ਹੁੰਦੀ ਆ, ਆਪਾਂ ਉਸ ਹਿਸਾਬ ਨਾਲ ਵੀਡੀਓ ਬਣਾ ਲੈਂਦੇ ਜੀ। ਕਈ ਵਾਰ ਕੱਪੜਾ ਜ਼ਿਆਦਾ ਹੁੰਦਾ, ਵਰਾਇਟੀ ਜ਼ਿਆਦਾ ਹੁੰਦੀ, ਮੈਂ ਘੱਟ ਪੀਸ ਦੀ ਵਰਾਇਟੀ ਜ਼ਿਆਦਾ ਹੁੰਦੀ ਅਤੇ ਵੀਡੀਓ।
ਆ ਵੀ ਪਿਓਰ ਕਾਟਨ ਦਾ ਸੂਟ ਹੈ ਜੀ। ਹੁਣ ਤੁਸੀਂ ਐਂ ਦੇਖ ਲਓ, ਸਾਡੇ ਪਿੱਛੇ ਬੁਕਿੰਗਾਂ ਦੇ ਕਿੰਨੇ ਕਿੰਨੇ ਆ ਪਏ ਆ, ਹਜੇ ਇਹਨਾਂ 'ਚ ਪਰਚੀਆਂ ਪਾਈਆਂ ਪਈਆਂ ਤੇ ਕਿਸੇ ਦੀ ਕੋਈ ਪਰਚੀ ਰੁਲ ਗਈ, ਅਗਲਾ ਕਹਿੰਦਾ ਹੱਥੋਂ ਪੈਸੇ ਪਵਾ ਕੇ ਐਂ ਕਰਦੇ ਆ।
ਰਿਸਕ ਵੀ ਬਹੁਤ ਜ਼ਿਆਦਾ ਜੀ।
ਬਹੁਤ ਰਿਸਕ ਹੁੰਦਾ ਜੀ, ਇੱਕ ਦੀ ਵੀ ਗਲਤ ਕੋਈ ਚੀਜ਼ ਵਗ ਗਈ, ਅਗਲੇ ਨੇ ਬਦਨਾਮ ਕਰ ਦੇਣਾ। ਕੰਮ ਜਿਹੜੇ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਦੇਖੋ, ਸਹੀ ਪੁੱਛੋ, ਬੰਦਾ ਸੌਂ ਨਹੀਂ ਸਕਦਾ ਰੱਜ ਕੇ।
ਆਹ ਚਟਕੀਲਾ ਜਿਹਾ ਕਲਰ ਹੈ ਜੀ,
ਹਾਂਜੀ, ਇਹ ਮੈਨੂੰ ਕਲਰ ਮੇਰਾ ਫੇਵਰਟ ਹੈ, ਮੈਂ ਤਾਂ ਲੈ ਕੇ ਆਈ ਹਾਂ।
ਜਿਹੜਾ ਰਾਤ ਨੂੰ ਆਪਣੇ ਕਹਿੰਦੇ ਕਿ ਜਿਹੜਾ ਰਾਤ ਨੂੰ ਆਪਾਂ ਪਾ ਕੇ ਤੁਰ ਜੇ ਅਤੇ ਸ਼ਾਈਨਿੰਗ ਦਿੰਦਾ, ਅੰਨੇ ਨੂੰ ਵੀ ਦਿਖਾ ਦੇਖਣ ਲੱਗ ਜਾਂਦਾ ਉਹ ਕਲਰ ਹੈ।
ਪੰਜ ਸੌ ਵੀਹ ਰੁਪਏ ਰੇਟ ਆ ਜੀ ਇੱਕ ਸੂਟ ਦਾ ਤੇ ਪੈਂਹਠ ਰੁਪਏ ਇੱਕ ਸੂਟ ਤੇ ਚਾਰਜ ਪੈਂਦਾ। ਪਿਓਰ ਵਾਲੀ ਕਾਟਨ, ਇਹਦੇ 'ਚ ਇੱਕ ਪਰਸੈਂਟ ਵੀ ਮਿਕਸ ਨਿਕਲਿਆ ਅਸੀਂ ਦੇਣਦਾਰ ਹਾਂ, ਪਿਓਰ ਕਾਟਨ। ਆਹ ਆ ਗਿਆ ਜੀ ਨੇਵੀ ਬਲੂ ਦਾ ਬਰੀਕ ਪ੍ਰਿੰਟ, ਜਿਹੜੇ ਬਰੀਕ ਪਾਉਣਾ ਪਸੰਦ ਕਰਦੇ ਆ। ਆਹ ਦੇਖੋ ਜੀ, ਆਹ ਆ ਗਿਆ ਜੀ ਜੈਪੁਰੀ, ਇਹ ਜੈਪੁਰੀ ਸੂਟ ਆ ਗਏ। ਇੱਕ ਰੈੱਡ ਕਲਰ ਆਪਣੇ ਕੋਲੇ ਜੀ, ਇੱਕ ਮੂੰਗੀ ਆ। ਆਹ ਦੇਖੋ, ਆਹ ਦੇਖੋ ਜੀ, ਜੈਪੁਰੀ ਕਲਰ ਹੈ, ਜੈਪੁਰੀ ਸੂਟ ਵੱਜਦੇ ਇਹ ਪਿਓਰ ਕਾਟਨ ਦੇ ਵਿੱਚ, ਨਿੱਕੇ ਨਿੱਕੇ ਫਲਾਰ ਬਣੇ ਹੋਏ ਆ ਤੇ ਇਹ ਸਾਰਾ ਜੈਪੁਰੀ ਪ੍ਰਿੰਟ ਆ ਜੀ ਦਾ। ਓਨਲੀ ਪੰਜ ਸੌ ਵੀਹ ਰੁਪਏ ਦਾ ਇੱਕ ਸੂਟ, ਜਿਹੜੇ ਭੈਣ ਭਾਈ ਨੇ ਮੰਗਵਾਉਣਾ ਮੰਗਵਾ ਸਕਦਾ।
ਤੇ ਆਹ ਆਪਣਾ ਲਾਸਟ ਕਲਰ ਆ ਗਿਆ ਜੀ ਮੂੰਗੀਆ 'ਚ। ਪਿਓਰ ਕੈਮਰਿਕ ਆ ਵੀਰੇ, ਦਾ ਰੰਗ ਰੁੰਗ ਕੁਛ ਨਹੀਂ ਨਿਕਲਦਾ। ਆਹ ਦੇਖੋ, ਇਹ ਜੈਪੁਰੀ ਬੀ ਐਮ ਦੇ ਪਿਓਰ ਕਾਟਨ ਦੇ ਪੰਜ ਸੌ ਵੀਹ ਰੁਪਏ ਸੂਟ ਦਾ ਰੇਟ ਹੈ ਜੀ। ਸੋ ਕਿਸੇ ਨੂੰ ਸਾਡੀ ਵੀਡੀਓ 'ਚ ਕੋਈ ਗਲਤੀ ਲੱਗੀ ਹੋਵੇ ਤਾਂ ਸਾਨੂੰ ਮਾਫ ਕਰਨਾ, ਬਹੁਤ ਥੱਕੇ ਹੁੰਦੇ ਹਾਂ, ਵੀਡੀਓ ਬਣਾਉਣੀ ਵੀ ਮਜਬੂਰੀ ਹੈ। ਤੇ ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ ਦੋ। ਤੇ ਸਾਡੀ ਘਰ ਦੀ ਲੋਕੇਸ਼ਨ ਅਸੀਂ WhatsApp ਤੇ ਵੀ ਪਾਈ ਹੋਈ ਹੈ ਤੇ ਵੀਡੀਓ 'ਚ ਵੀ ਪਾਈ ਹੋਈ ਹੈ। ਕਿਸੇ ਭੈਣ ਭਰਾ ਨੇ ਆਉਣਾ ਹੋਵੇ, ਸਾਡੇ ਬਾਹਰ ਪੰਜਾਬੀ 'ਚ ਲਿਖਿਆ ਹੋਇਆ AMNClothehause। ਤੇ ਬਾਕੀ ਵੀਰੇ ਸਾ ਜਿਹੜੀ ਸਾਡੀ ਡਿਲੀਵਰੀ ਆ ਉਹ ਔਨਲਾਈਨ ਆ, ਸਾਰੇ ਕਿਤੇ ਹੈ, ਅਸੀਂ ਬਾਹਰ ਵੀ ਭੇਜਦੇ ਹਾਂ ਤੇ ਇੰਡੀਆ 'ਚ ਵੀ ਭੇਜਦੇ ਹਾਂ। ਤੇ ਨੰਬਰ ਦੋ ਵੀ ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਅਸੀਂ ਸਿਰਫ ਔਨਲਾਈਨ ਹੀ ਪੈਸੇ ਲੈਂਦੇ ਹਾਂ ਤੇ ਔਨਲਾਈਨ ਕੱਪੜਾ ਭੇਜਦੇ ਹਾਂ। ਜਿਹੜੇ ਭੈਣ ਭਰਾ ਨੂੰ ਕੋਈ ਸ਼ੱਕ ਹੁੰਦਾ ਵੀ ਇਹ ਤਾਂ ਦੱਬ ਮੁੱਕਰ ਜਾਣਗੇ, ਤੇ ਉਹ ਸਾਡੀ ਗਾਰੰਟੀ ਹੋਊਗੀ, ਤੁਸੀਂ ਸਾਨੂੰ ਫੋਨ ਕਰ ਸਕਦੇ ਜਦੋਂ ਮਰਜ਼ੀ, ਪਰ ਸਾਡੀ ਪਹਿਲਾਂ ਪੇਮੈਂਟ ਲੈਂਦੇ ਹਾਂ ਜੀ, ਫਿਰ ਕੱਪੜੇ ਭੇਜਦੇ ਹਾਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਆਪ ਸਭ ਨੂੰ ਸੌਰੀ, ਆਪ ਸਭ ਨੂੰ ਨਹੀਂ,
ਪਿਆਰ ਭਰੀ ਸਤਿ ਸ੍ਰੀ ਅਕਾਲ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਪ ਤੋਂ ਮਾਫੀ ਚਾਹੁੰਦੇ ਹਾਂ ਕੋਈ ਕਮੀ ਰਹਿ ਗਈ ਹੋਵੇ, ਕਿਉਂਕਿ ਬਹੁਤ ਥੱਕੇ ਜੀ, ਥੱਕਿਆਂ ਨੇ ਵੀਡੀਓ ਬਣਾਈ ਹੈ, ਕੋਈ ਪਤਾ ਨਹੀਂ ਲੱਗ ਰਿਹਾ ਵੀਡੀਓ ਬਣਾਈ ਜਾਂਦੇ ਨੇ, ਥੱਕੇ ਹੋਏ ਹਾਂ। ਸਤਿ ਸ਼੍ਰੀ ਅਕਾਲ ਜੀ।